ਅਸੀਂ ਲਾਉਣ ਲੱਗੇ ਅੱਜ tandoori roti ਮਾਂਹ ਰਾਜਮਾਂਹ ਨਾਲ। ਜੀ ਕਰ ਆਇਆ ਖਾਣ ਨੂੰ। ਤੇ ਮੰਮੀ ਸਾਡੀ ਲਾਏਗੀ, ਮੈਨੂੰ ਤਾਂ ਜਾਚ ਨਹੀਂ ਐਵੇਂ ਕਹਾਂ। ਅੱਜ ਲਾਵਾਂਗੇ tandoori roti, ਨਾਲੇ ਮਾਂਹ ਰਾਜਮਾਂਹ ਦੀ ਲੱਸੀ, ਦਹੀਂ। ਦੇਖਿਓ ਪੂਰੀ ਵੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਦੇਖ ਲਓ ਫਰੈਂਡ, ਅੱਜ ਅਸੀਂ ਲਾਵਾਂਗੇ ਤੰਦੂਰ ਤੇ ਰੋਟੀਆਂ ਬੜੇ ਹੀ ਚਿਰ ਬਾਅਦ, ਤੇ ਉਹਦੇ ਨਾਲ ਕਰਾਂਗੇ ਤੁਹਾਡੀ ਵੀਡੀਓ ਸ਼ੇਅਰ। ਇੱਧਰ ਮੈਂ ਅੱਗ ਬਾਲ ਕੇ ਤੰਦੂਰ ਤਾ ਦਿੱਤਾ, ਅੱਗ ਬਲਦੀ ਪਈ ਅਜੇ ਪੂਰੀ। ਜਦੋਂ ਤੱਕ ਐਨ ਮੱਚ ਕੇ ਪੂਰੇ ਬਾਲਣ, ਅੱਗ ਮੱਠੀ ਨਹੀਂ ਹੁੰਦੀ, ਫੇਰ ਲਾਣੀ ਸਟਾਰਟ ਕਰਾਂਗੇ ਰੋਟੀ। ਇੱਧਰ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ, ਅਸੀਂ ਦਾਲ ਬਣਾਈ ਸੀ ਮਾਂਹ ਰਾਜਮਾਂਹ ਦੀ, ਜਿਹਦੇ ਨਾਲ ਰੋਟੀ ਖਾਵਾਂਗੇ। ਸਾਡੀ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਿਓ। ਅਸੀਂ ਲਾਉਣ ਲੱਗੇ ਅੱਜ tandoori roti ਮਾਂਹ ਰਾਜਮਾਂਹ ਨਾਲ। ਜੀ ਕਰ ਆਇਆ ਖਾਣ ਨੂੰ। ਤੇ ਮੰਮੀ ਸਾਡੀ ਲਾਏਗੀ, ਮੈਨੂੰ ਤਾਂ ਜਾਚ ਨਹੀਂ ਐਵੇਂ ਕਹਾਂ। ਲਾਉਣੀਆਂ ਬੜੇ ਚਿਰ ਬਾਅਦ ਹੈ, ਹੁਣ ਤੇ ਕਦੀ ਲਾਈਆਂ ਹੀ ਨਹੀਂ ਐਵੇਂ ਕਹੀਏ, ਤੇ ਰੀਝ ਆ ਜਾਂਦਾ ਹੈ।
ਲਾਈਆਂ ਹੀ ਨਹੀਂ।
ਤੇ ਮੰਮੀ ਤੇ ਕਹਿੰਦੇ ਮੈਂ ਬਥੇਰੀਆਂ ਲਾਉਂਦੇ ਰਹੇ। ਬੜੀਆਂ ਮੰਮੀ ਲਾਈਆਂ।
ਬੜੀਆਂ ਤੰਦੂਰੇ।
ਕਹਿੰਦੇ ਕਿਤੇ
ਬੋਤੀ ਤੇ ਆਟਾ ਪਿਹਾ ਕੇ ਲਿਆਉਂਦੇ ਸੀ ਭਰਾ, ਇੰਨੀਆਂ ਲੋਹ ਤਨੂਰ ਤਪਣੇ, ਤਿੰਨ ਟਾਈਮ ਤਪਣੇ ਤਨੂਰ।
ਹਾਂ।
ਉਦੋਂ ਕੀ ਪਤਾ ਹੱਥ ਕਿਹੋ ਜਿਹੇ ਸੀ ਉਹ ਜਿਹੜੇ ਇੰਨੀਆਂ ਰੋਟੀਆਂ ਲਾਉਂਦੇ ਸੀ।
ਉਮਰਾਂ ਦੀਆਂ ਗੱਲਾਂ।
ਹੁਣ ਤੇ ਮੈਂ ਤਰਲੇ ਲੈਣੇ ਆ।
ਉਮਰਾਂ ਦੀਆਂ ਗੱਲਾਂ ਹੈ।
ਹਾਂ।
ਸੁੱਕੀ ਸਬਜ਼ੀ ਹੋਵੇ, ਮਾਂਹ ਰਾਜਮਾਂਹ ਹੋਣ, ਛੋਲਿਆਂ ਦੀ ਸਬਜ਼ੀ ਹੋਵੇ, ਕੋਈ ਵੀ ਤੰਦੂਰੀ ਫੁਲਕਾ ਵੈਸੇ ਦੂਜੀ ਰੋਟੀ ਨਾਲੋਂ ਸਵਾਦ ਲੱਗਦਾ ਹੈ, ਭਾਵੇਂ ਨਿਰਾ ਹੀ ਘਿਓ ਵਾਲਾ ਖਾ ਲਓ। ਹਾਂ, ਹੁਣ ਤੇ ਆਪਣੇ ਘੱਟ ਹੀ ਬਹੁਤ ਗਏ ਨੇ, ਕਿਤੇ ਵਿਰਲੇ ਵਾਂਝੇ ਤੰਦੂਰ ਤਪਦੇ ਨੇ। ਹੁਣ ਤੇ ਬੀਬੀਆਂ ਕਹਿੰਦੀਆਂ ਚੁੱਲ੍ਹਾ ਵੀ ਨਾ ਬਾਲਣਾ ਪਵੇ, ਬਟਨ ਦੱਬੀਏ ਤੇ ਤਵਾ ਰੱਖੀਏ, ਤੇ ਉਹਦੀਆਂ ਦੋ ਚਾਰ ਹੀ ਮਸਾਂ ਲਾਉਂਦੀਆਂ ਨੇ। ਸੱਚੀ ਗੱਲ ਜੇ, ਤੌਣਾ ਤੇ ਲਾ ਹੀ ਨਹੀਂ ਨਾ ਸਕਦੀਆਂ।
ਤੌਣਾਂ ਲਾਈਆਂ ਆਹਾਂ।
ਦੋ ਚਾਰ ਬੀਬੀਆਂ ਕਹਿੰਦੀਆਂ ਨਾਲ ਹੀ ਖਾ ਲੈਣ ਤੇ ਕੰਮ ਮੁੱਕੇ, ਚੰਗੇਰ 'ਚ ਰੋਟੀ ਨਹੀਂ ਵੱਧਦੀ ਇੱਕ ਵੀ।
ਹਾਂ।
ਸੱਚੀ ਗੱਲ ਹੈ, ਬਟਨ ਦੱਬ ਕੇ ਵੀ ਨਹੀਂ ਹੁਣ ਲਾਉਣੀਆਂ ਔਖੀਆਂ ਹੋਈਆਂ ਏ। ਤੇ ਪਹਿਲੀਆਂ ਬੀਬੀਆਂ ਵਿਚਾਰੀਆਂ ਚੁੱਲ੍ਹੇ ਬਾਲ ਕੇ ਵੀ ਪਰਿਵਾਰਾਂ ਦੀਆਂ ਰੋਟੀਆਂ ਲਾਉਂਦੀਆਂ ਸੀ। ਹੁਣ ਤੇ ਬੀਬੀ ਕਈ ਤੇ ਕਹਿ ਦਿੰਦੇ ਆ ਪਕਾਉਣੀਆਂ ਨੀ ਪੈਣਾ, ਬਾਜ਼ਾਰੋਂ ਹੀ ਮੰਗਾ ਲੈਂਦੇ ਆ। ਹੁਣ ਤੇ ਕੰਮ ਬੜਾ ਘਟਾਤਾ। ਕਈ ਥਾਈਂ ਪਰ ਹਜੇ ਵੀ ਹੈਗੀਆਂ ਜਿਹੜੀਆਂ ਪਿੰਡਾਂ ਥਾਈਂ ਵੀ ਕੰਮ ਚੱਕੀ ਫਿਰਦੀਆਂ ਬੜਾ। ਸਾਰੀਆਂ ਨਹੀਂ ਵਿਚਾਰੀਆਂ, ਕਈ ਹੈ ਵੀ ਕੰਮ ਵਾਲੀਆਂ। ਸ਼ਹਿਰਾਂ ਸ਼ੁਰਾਂ ਵਾਲੀਆਂ ਨੂੰ ਜ਼ਿਆਦਾ ਔਖ ਹੁੰਦੀ ਹੈ, ਮੇਰੇ ਵਰਗੀਆਂ ਨੂੰ।
ਅੱਗੇ ਪੇੜੇ ਨੂੰ ਗਲ ਪੈਣਾ, ਆਖਣਾ ਕਿ ਪ੍ਰਾਹੁਣੇ ਆਉਣਾ, ਅੱਜ ਵੀ ਪੈਂਦਾ ਜੋ।
ਅੱਛਾ, ਅੱਜ ਵੀ ਆਉਣਾ?
ਅੱਜ ਵੀ ਕੋਈ ਆ ਜੂ।
ਕੋਈ ਕਰਮਾਂ ਵਾਲਾ।
ਆ ਕਰਮਾਂ ਵਾਲਾ ਆਵੇ।
ਹਾਂ।
ਰੋਟੀ ਪਾਣੀ ਵਾਲਾ।
ਆਹੋ, ਜਿਹੜੇ ਪੱਕਦੀਆਂ ਤੇ ਮਾਂ ਘੱਲ ਦੇ।
ਹਾਂ। ਤੱਤੀਆਂ ਤੱਤੀਆਂ ਤੇ ਯਾਦ ਕਰਦੀਆਂ ਆਪਦੇ ਭਰਾਵਾਂ ਨੂੰ ਆ ਜਾਣ, ਜਿੰਨਾ ਤੋਂ ਲਾਡ ਲੜੇ ਪਿਆਰ ਕਰਨੇ।
ਗਰਮ ਗਰਮ ਆਵੇ ਤੇ ਖਾਵੇ। ਹਾਂ, ਉਹ ਆ ਜਾਣਾ। ਠੀਕ ਹੈ। ਠੀਕ ਹੈ।
ਆ ਜੇ ਕੋਈ ਭਤੀਆ ਆ ਜੇ ਜਾਂ ਤੇਰਾ ਆ ਜੇ।
ਆਹ ਮੇਰੇ ਵਿਚਾਰਿਆਂ ਨੇ ਕਿੱਥੇ ਆਉਣਾ, ਦੂਰ ਦਰਾਡੇ ਵਾਲੇ, ਐਵੇਂ ਗੱਲਾਂ ਤੇ ਲਾਗੋਂ ਆ ਜੇ, ਜੀ ਸਦਕੇ ਆ ਜੇ।
ਹਾਂ। ਹਾਂ।
ਵਸਦੇ ਘਰਾਂ 'ਚ ਪ੍ਰਾਹੁਣੇ ਆਉਂਦੇ ਆ।
ਹਾਂ। ਸੁੱਖ ਦੇ ਆਉਣ ਮਹਾਰਾਜ, ਸੁੱਖ ਦੇ ਆਉਣ, ਜਿਨ੍ਹਾਂ ਨੂੰ ਵੇਖ ਕੇ ਚਾਅ ਹੀ ਚੜ ਜੇ ਆਇਆਂ ਨੂੰ।
ਸੁੱਖ ਦੇ ਆਉਣ। ਆਹ। ਆਹ।
ਹਾਂ।
ਰੱਖੜੀਆਂ ਦਾ ਮਹੀਨਾ ਹੈ।
ਹਾਂ।
ਭੈਣਾਂ ਉਡੀਕਦੀਆਂ ਭਰਾਵਾਂ ਨੂੰ।
ਹੋਰ ਡੀਕਦੀਆਂ ਤੇ ਕਰਮਾਂ ਵਾਲੀਆਂ ਹੁਣ ਨਾ ਵੀ ਭੈਣਾਂ ਡੀਕਦੀਆਂ ਵਾ, ਪਰ ਸੁੱਖ ਮੰਗਦੀਆਂ ਵੀਰਾਂ ਦੀ।
ਉਡੀਕਦੀਆਂ ਏ। ਸੁੱਖ ਮੰਗਦੀਆਂ।
ਜਿੰਨਾ ਚਿਰ ਵੀਰਾਂ ਦੇ ਸਾਥ ਆ, ਸੁੱਖ ਹੀ ਭਰਾਵਾਂ ਭਤੀਆਂ ਦੀ ਮੰਗਦੀਆਂ। ਤੇ ਮਹਾਰਾਜ ਮਾਂ ਪਿਓ ਦੀ ਅੰਸ ਬੰਸ ਸੁਖੀ ਬਖਸ਼ੇ।
ਹੋਰ ਚਲੋ। ਰੋਟੀਆਂ ਲੱਥੀ ਜਾਂਦੀਆਂ, ਅੱਜ ਅੰਸ਼ ਵੀ ਘਰੇ ਆ, ਖਾਏਗਾ ਗਰਮ ਗਰਮ। ਤੇ ਮੈਂ ਕਰਾਂ ਪੇੜੇ ਥੋੜੇ ਜਿਹੇ?
ਮੈਂ ਆਪੇ ਹੀ ਕਰੂੰ।
ਆਪੇ ਮੇਰੇ ਕੋਲ ਇੰਨੇ ਹੋਣੇ ਨਹੀਂ ਆ।
ਹਾਂ।
ਤੇ ਅੱਜ ਮੌਸਮ ਵੀ ਬੇਸ਼ੱਕ ਬੱਦਲ ਹੋਇਆ ਏ, ਪਰ ਹੁਮਸ ਹੈ, ਥੋੜੀ ਗਰਮੀ ਹੈ। ਤੇ ਚਲੋ ਇਹ ਕਿ ਧੁੱਪ ਨਹੀਂ ਲੱਗੀ ਤੇ ਬਾਹਰ ਤੰਦੂਰ ਤਪ ਗਿਆ, ਨਹੀਂ ਤੇ ਤਪਣਾ ਨਹੀਂ ਸੀ। ਅੰਸ਼ ਬੜਾ ਖੁਸ਼ ਹੋ ਕੇ ਖਾਂਦਾ ਸੀ, ਨਿੱਕਾ ਹੁੰਦਾ।
ਨਾਨਕੇ ਜਾਣਾ, ਇੱਕ ਮਾਮੀ ਨਾਲ ਪਰਾਤ ਲਵਾਉਣੀ ਦੂਜੀ ਨੂੰ ਫੇਰ ਆਖਣਾ ਆ ਵੀ ਸਾਡੇ ਨਾਲ ਵੀ ਲਵਾ ਦੇ। ਹੈਂ, ਨਾਨਕਿਆਂ ਤੋਂ ਵੀ ਬੜਾ ਲਾਡ ਲੈ ਕੇ ਆਈ, ਬੜਾ ਹੀ ਲਾਡ ਲਿਆ ਜਿੰਨਾ ਚਿਰ ਮਾਮੇ ਰਹੇ ਆ।
ਤੇ ਤੰਦੂਰ ਦੀਆਂ ਰੋਟੀਆਂ ਦਾ।
ਹਾਂ।
ਤੇ ਜਦੋਂ ਸਾਡਾ ਅੰਸ਼ ਹੋਇਆ, ਪ੍ਰਾਹੁਣੇ ਆਉਂਦੇ ਰਹੇ, ਉਦੋਂ ਵੀ ਮੰਮੀ ਤਾਂ ਆਉਂਦੇ ਰਹੇ ਆ।
ਉਦੋਂ ਵੀ ਤਾਉਂਦੀ ਰਹੀ ਆ ਕਿ ਤਨੂਰ। ਹਾਂ।
ਕਈ ਪ੍ਰਾਹੁਣੇ ਭੁਗਤਾਏ ਤੰਦੂਰ ਦੀਆਂ ਰੋਟੀਆਂ ਨਾਲ।
ਉਦੋਂ ਮੈਂ ਵਧੀਆ ਲਾ ਲੈਣੀ ਹੈ ਨਾ।
ਉਦੋਂ ਦੂਜੀਆਂ ਲੱਥਦੀਆਂ ਨਹੀਂ ਤਵੇ ਤੇ, ਤੇ ਮੰਮੀ ਨੇ ਕਹਿਣਾ ਚੱਲ ਮੈਂ
ਹਾਂ, ਵਿਚੋਲੇ ਤੇਰੇ ਨਾਲ ਆਖਣਾ ਜਿਸ ਤਰ੍ਹਾਂ ਢਾਬੇ ਤੇ ਬਈ ਖਾ ਕੇ ਆਏ ਹੋ।
ਢਾਬੇ ਤੋਂ ਦਾਲ ਬਣਾਈ ਉਦਣ ਵੀ ਤੇ ਦਹੀਂ ਦਿੱਤਾ ਨਾਲ, ਤੇ ਵਿਚਾਰਿਆਂ ਨੇ ਰੋਟੀ ਖਵਾ ਕੇ ਦੁਪਹਿਰੇ ਘਲਾਇਆ ਤੇ ਖੁਸ਼ ਹੀ ਹੋ ਗਏ। ਕਹਿੰਦਾ ਜਿੱਥੇ ਮੈਂ ਦੋ ਖਾਣੀਆਂ, ਮੈਂ ਚਾਰ ਖਾ ਕੇ ਚੱਲਾਂ ਦਲਜੀਤ, ਚਾਅ ਨਾ ਹੀ।
ਇੱਕ ਮੇਰੇ ਪੋਤਰੇ ਆਏ ਦੀ ਖੁਸ਼ੀ, ਇੱਕ ਵਿਚੋਲਾ ਸੀ।
ਆਹੋ, ਤੇ ਵਿਚਾਰੇ ਨੇ ਨਾ, ਨਾਲੇ ਤੰਦੂਰ ਦੀ ਰੋਟੀ ਨੂੰ ਹਰ ਕੋਈ ਤਰਸਦਾ ਏ।
ਹਾਂ। ਹਾਂ।
ਭਾਵੇਂ ਢਾਬਿਆਂ ਤੋਂ ਖਾ ਲੈਂਦੇ ਆ ਤੇ ਉਹ ਤੇ ਪੈਸੇ ਲੱਗਦੇ।
ਹਾਂ।
ਹਾਂ, ਘਰ ਦੀਆਂ ਵਧੀਆ ਏ।
ਹਾਏ, ਓਨੀ ਸੋਹਣੀ ਨਹੀਂ ਹੁਣ ਲੱਗਦੀ, ਹੁਣ ਤੇ ਐਵੇਂ ਤਰਲੇ ਆ। ਹੁਣ ਨਹੀਂ ਰੋਟੀ ਲੱਗਦੀ, ਜੀ ਕਰੇ ਆਉਂਦਾ ਖਾਣ ਨੂੰ।
ਕੱਟੀਆਂ ਵੀ ਵਿਚਾਰੀਆਂ ਵੇਂਹਦੀਆਂ, ਜੋੜਾ ਕੱਟੀਆਂ ਦਾ ਤੇ।
ਹਾਂ।
ਚਲੋ। ਸੇਕ।
ਅਜੇ ਵੀ ਅੱਗ ਬਹੁਤ ਤੇਜ਼ ਆ।
ਤਾਂ ਉਹ ਤੇਜ਼ ਹੈ ਜੇ।
ਨਾ, ਅਜੇ ਬਹੁਤ ਤੇਜ਼ ਆ।
ਭਾਵੇਂ ਗਵਾਂਢੀਆਂ ਦੇ ਲਾ ਦੇਣ, ਗਵਾਂਢੀਆਂ ਸਾਡੇ ਆਉਣਾ ਹੀ। ਗਵਾਂਢੀਆਂ ਖਾ ਲਈਆਂ ਟਾਈਮ ਨਾਲ ਹੀ।
ਹਾਂ, ਆਹ ਖਾਧੀਆਂ ਹੁਣ।
ਲੇਟ। ਹਾਂ, ਆਪਾਂ ਨੂੰ ਵੱਜ ਗਏ 11।
ਆਹੋ।
ਅੱਗੇ ਮੰਮੀ ਇੱਕ ਤੰਦੂਰ ਤਪਣਾ, ਤਿੰਨ ਚਾਰ ਘਰ ਉੱਥੇ ਚਲੇ ਜਾਣੇ, ਪੰਜ।
ਲੈ ਲੈ ਸਾਡੇ ਚਾਰ ਪੰਜ ਘਰ।
ਸਾਡੇ ਤਾਂ ਨਾ ਉਹ
ਦੋ ਸਾਡੀਆਂ ਭੂਆ ਹੁੰਦੀਆਂ, ਇੱਕ ਰਾਮਾ ਭੂਆ ਹੁੰਦੀ, ਇੱਕ ਤਾਈ ਬਸੰਤ ਕੌਰ ਆ ਜਾਣਾ। ਹੂੰ
ਸਾਡੇ ਵੀ ਗੁਆਂਢ ਵਿਚਾਰੀ ਮਾਸੀ ਸਾਡੀ ਚਲੀ ਗਈ ਬਾਹਰ ਪੈਲੀਆਂ, ਉਹਨੇ ਤਾਂ ਆਉਣਾ ਤੇ ਮੈਨੂੰ ਮਾੜਾ ਜਿਹਾ ਚੇਤਾ ਏ।
ਹੂੰ ਹੂੰ। ਹਾਂ
ਉਹਨੇ ਗਲੀ ਚੋਂ ਤਾਇਆ, ਹੋਰ ਨਹੀਂ ਕਿਤੇ, ਵਿਚਾਰੀ ਹੈ ਨਹੀਂ ਹੁਣ ਇਹ ਦੁਨੀਆ ਤੇ।
ਹਾਂ
ਤੇ ਬਾਅਦ ਚੋਂ ਨਹੀਂ ਸਾਡੇ ਕਦੀ ਵੀ, ਐਵੇਂ ਕਵਾਂ।
ਹਾਂ।
ਸ਼ਹਿਰਾਂ 'ਚ ਕਿੱਥੇ ਤੰਦੂਰ ਦੀਆਂ ਹੈ ਢਾਬੇ, ਜੇ ਕਿਸੇ ਦਾ ਜੀਅ ਕਰਦਾ ਸੀ ਤੇ ਰੁਪਈਆ ਲੈਂਦੇ ਸੀ ਰੋਟੀ ਦਾ ਰੇ, ਤੇ ਆਟਾ ਗੁੰਨ ਕੇ ਲੈ ਜਾਣਾ ਤੇ ਜਿੰਨੀਆਂ ਲਵਾਉਣੀਆਂ ਤੇ ਲੈ ਆਉਣੀਆਂ।
ਹੂੰ
ਹਜੇ ਵੀ ਕੰਮ ਚੱਲਦੇ ਉੱਥੇ।
ਹੂੰ ਹੂੰ। ਐਂ ਤੰਦੂਰ ਭਰ ਹੀ ਦੇਣਾ, ਮਿੰਟੋ ਮਿੰਟ ਤੰਦੂਰ ਭਰ ਲੈਣਾ। ਹੁਣ ਤੇ ਐਵੇਂ ਭਾਣੇ ਤਰਲੇ ਹੀ ਤੰਦੂਰ ਦੇ।
ਆਲੂ ਵਾਲੀ ਵੀ ਕਿਸੇ ਦਿਨ ਲਾਵਾਂਗੇ ਨੇ।
ਲਾ ਲਾਂਗੇ।
ਪਤਾ ਨੀ ਮੰਮੀ ਕੀ ਗੰਢੇ ਪਾ ਕੇ ਨਾ ਕੀ ਕਰਦੀਆਂ ਪਲੇਟ ਤੇ ਵਿੱਚ ਮਿਰਚਾਂ ਹੋਰ ਚੀਜ਼ਾਂ, ਜਿਸ ਤਰ੍ਹਾਂ ਤੁਸੀਂ ਆਹ ਰੋਟੀ ਵੇਲ ਲਈ ਨਾ ਤੰਦੂਰ ਵਾਲੀ, ਉਹਦੇ ਉੱਤੇ ਲਾ ਦੇਣਾ ਆ ਵੇਲੀ ਦੇ ਹੀ, ਤੇ ਬਾਅਦ ਚ ਨਾ ਤੰਦੂਰ ਚ ਲਾ ਦੇਣੀ ਆ।
ਹੂੰ। ਆਹੋ ਆਹੋ। ਹੂੰ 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 ਹੂੰ। ਹਾਂ ਹਾਂ।
ਮੈਂ ਦੇਖੀ ਸੀ ਉਹ ਵੀ ਵੀਡੀਓ। ਲਾ ਲਓ। ਹਾਂ, ਦੇਖੋ ਤੰਦੂਰ ਦੀਆਂ ਰੋਟੀਆਂ, ਇਹ ਹੁਣ ਆਪਾਂ ਚੋਪੜਾਂਗੇ ਪੋਲੀਆਂ ਪੋਲੀਆਂ, ਤੈਨੂੰ ਦਿਖਾ ਹੀ ਦੇਣੀ।
ਆਹ ਹਾਂ।
ਅੰਦਰੋਂ ਤੋੜ ਕੇ ਲਿਆਈ ਭਾਵੇਂ।
ਹੁਣ ਕੱਜ ਕੇ ਨਾ ਫੇਰ ਪੇੜੇ ਮੈਂ ਕਰਕੇ ਤੇ ਇਸੇ ਅੱਗ ਤੇ ਹੀ ਲੱਥ ਪੈਣੀਆਂ, ਕੋਈ ਮੁਸ਼ਕਲ ਹੀ ਨਹੀਂ ਹੋਣੀ।
ਹਾਂ, ਫੇਰ ਲਾ। ਫੇਰ ਚੋਪੜਾਂਗੇ। ਫਿਰ ਤੈਨੂੰ ਪਤਾ ਲੱਗਣਾ।
ਆਵੇ ਕੱਜਿਆ ਹੁਣ।
ਤੰਦੂਰ ਵਾਲੀਆਂ ਰੋਟੀਆਂ।
ਅੰਸ਼ ਖਾਏਗਾ?
ਮੰਮਾ, ਗੁਆਂਢੀ ਆਪਣੇ ਰੋਜ਼ ਖਾਂਦੇ ਈ।
ਅੰਸ਼ ਖਾਊ। ਅੰਸ਼ ਦਾ ਤੇ ਕਰਕੇ ਲਾਈਆਂ ਵਾ, ਅੰਸ਼ਾਂ ਦਾ ਆਪਦੀ ਦਾ ਕਰਕੇ ਹੈਂ।
ਮੰਮੀ,
ਹੂੰ।
ਦਾਦੀ ਨੇ ਚਾਅ ਨਾਲ
ਗੁਆਂਢੀ ਆਪਣੇ ਰੋਜ਼ ਬਣਾਉਂਦੇ ਈ।
ਕਿਹੜੀ?
ਆਪਦੇ ਪੁੱਤ ਗੁਰਭੇਜ ਦੀਆਂ ਮੈਂ ਲਾਉਣੀਆਂ ਰਾਹ। ਹਾਂ, ਗੁਰਭੇਜ ਦੀਆਂ ਰੋਟੀਆਂ ਬੜੀਆਂ ਸ਼ੌਕੀਨ ਆ ਉਹਦੀਆਂ, ਮੈਂ ਕੁੜਕਣੀਆਂ ਲਾ ਲਾ ਕੇ ਦੇਣੀਆਂ।
ਵੇਲਾ ਤੇਰੇ ਨਾਲ ਦਾਦੀ ਦਾ ਘੱਟ ਪਿਆਰ ਈ,
ਤੁਸੀਂ ਵੇਖਿਆ
ਮੈਨੂੰ ਦੇਣੀ ਆ।
ਆਪਦੇ ਮੁੰਡੇ ਦਾ ਜ਼ਿਆਦਾ।
ਹੋਰ ਪੋਤੇ ਆ ਮੇਰਾ
ਮੈਨੂੰ ਨੀ ਦੇਣੀ।
ਜਾ ਦਾਲ ਪਾ ਕੇ ਲਿਆ, ਕੌਲੀ 'ਚ ਰੋਟੀ ਖਾ।
ਭਾਵੇਂ ਸਹੇਲੀਆਂ ਹੈਗਾ ਤੇ ਮੇਰਾ ਹੀ ਪੋਤੇ ਆ ਨਾ। ਹੈਂ।
ਲੜਾ ਭਾਵੇਂ ਝਗੜਾ ਤੇ।
ਹੋਰ ਫੇਰ ਵੀ ਮਾਂ ਕੁਛ ਵੀ ਆਖੇ ਹਾਂ, ਜਿੱਥੇ ਮੇਰੇ ਪੁੱਤ ਨਾਲ ਠੰਡ ਪੈਣੀ ਆ। ਹਾਂ, ਤੁਰਦੇ ਫਿਰਦੇ ਦਾ ਮੈਂ ਮੂੰਹ ਵੇਖਦੀ ਆ, ਵੇਖ ਕੇ ਮੈਂ ਖੁਸ਼ ਹੁੰਦੀ ਆ। ਮੇਰਾ ਗੁਰਭੇਜ ਆ, ਤਰਲਿਆਂ ਨਾਲ ਰੱਬ ਨੇ ਦਿੱਤਾ, ਰਾਜੀ ਰਵੇ ਜਿੰਨਾ ਚਿਰ ਮੈਂ।
ਤਦੇ ਛਿੰਦਾ ਲਾਡਲਾ ਰੱਖਿਆ ਜੇ, ਤਰਲੇ ਵਾਲਾ ਦਿੱਤਾ ਜੇ।
ਅਜੇ ਵੀ ਚਿੰਦਾ, ਅਜੇ ਅਸੀਂ ਵਾਧੂ ਕੀਤਾ ਵਾ, ਅਜੇ ਵੀ ਮੇਰਾ ਪੁੱਤ ਚਿੰਦਾ ਵਾ। ਹਾਂ,
ਮੇਰਾ ਹੀ ਵਾਧੂ ਆ।
ਅਜੇ ਵੀ ਮੇਰਾ ਗੁਰਭੇਜ ਮਾਂ ਨੂੰ ਪੁੱਛ।
ਜਿੱਦਾਂ ਗੁਰਭੇਜ ਨੂੰ ਲਾਡ ਕੀਤਾ, ਉਹਨਾਂ ਅੰਸ਼ ਨੂੰ ਨੀ ਆਪਣੇ ਕੋ ਹੋਇਆ ਨਾ।
ਨਾ, ਗੁਰਭੇਜ ਨੂੰ ਸਾਰਿਆਂ ਨੇ ਬੜਾ ਕੀਤਾ, ਮਾਮਿਆਂ ਨੇ ਵੀ ਬੜਾ ਪਿਆਰੇ ਨੇ ਚੁੱਕ ਕੇ ਐਨ ਲੈ ਜਾਣਾ ਤਾਂ ਗੁਰਭੇਜ ਨੂੰ। ਮਾਮੇ ਵੀ ਵਾਧੂ ਤੇ ਕਰਦੇ ਰਹੇ ਆ ਤੇ ਜੋਗੀ ਪੀਰ ਦਾ ਮੇਲਾ ਹੋਣਾ, ਮੇਰੇ ਵੀਰ ਸਰਜੀਤ ਨੇ ਆਖਣਾ, ਆ ਜਾ ਵੀ ਗੁਰਭੇਜ, ਮੇਲਾ ਵੇਖਿਓ।
ਹੁਣ ਰਾੜ ਰਾੜ ਕੇ ਲਾਉਨੇ ਆ ਰੋਟੀਆਂ।
ਹੋਰ ਉਹ ਤੇ ਮੈਂ ਕੁੜਕੜੀਆਂ ਲਾ ਲਾ ਕੇ ਦੇਣੀਆਂ ਜਿਹੋ ਜਿਹੀਆਂ ਗੁਰਭੇਜ ਖਾਂਦਾ ਹੁੰਦਾ। ਆ ਤੇ ਗਈ ਲਈ ਇਹੋ ਜਿਹੀਆਂ ਇਹੋ ਜਿਹੀਆਂ ਖਾਂਦਾ ਹੁੰਦਾ ਸੀ।
ਕੋਈ ਨੀ, ਇਹੋ ਜਿਹੀਆਂ ਹੁੰਦੀਆਂ ਤੰਦੂਰ ਦੀਆਂ ਅਸਲੀ। ਅੰਸ਼ ਮੇਰਾ ਲੈ ਆਇਆ। ਅੰਸ਼, ਦਾਲ ਵਿਖਾਵੇ ਆ ਜੇ ਦਾਲ ਤੇ ਅੰਸ਼ ਨਾਲ ਲਵੇ ਰੋਟੀਆਂ।
ਬਦਾਮਾਂ ਵਾਲੀ।
ਕੁੜੀ ਕੜੀ ਲੈਣੀ? ਕਿਹੜੀ ਲੈਣੀ?
ਹੂੰ।
ਕੁੜੀ ਕੜੀ ਲੈਣੀ? ਕਿਹੜੀ ਲੈਣੀ?
ਹੂੰ, ਇਹ ਕੁਰਕੁਰੇ ਦੇ।
ਘਿਓ ਲਾ ਲਈਏ। ਠੀਕ ਹੈ, ਦੋ ਆ ਲੈ ਲਾ।
ਹਾਂ, ਪਾ ਦੇ ਘਿਓ।
ਖਲੋ। ਦਹੀਂ ਲੈਣਾ ਹੀ ਦਵਾ? ਨਹੀਂ, ਘਿਓ ਪਾ ਦੇਣੀ।
ਨਹੀਂ, ਘਿਓ ਘਿਓ।
ਹਾਂ, ਤੇਰੀਆਂ ਗੁਰਭੇਜ ਕੁੜਕਣੀਆਂ ਲਾਊ, ਆ ਜਾ ਮੱਠਾ ਹੋ ਲੈਂਦਾ, ਜੇ ਕੁੜਕਣੀ ਨਹੀਂ ਬਣਨੀ।
ਚਲ।
ਹਾਂ, ਮੱਠੀ ਮੱਠੇ ਲਾਊ।
ਸਬਜ਼ੀ ਵੀ ਪਾ ਦੇ।
ਸਬਜ਼ੀ ਜੀ ਪਾ ਦਾਂ ਹੁਣ, ਮੇਰੇ ਹੱਥ ਲਈ ਪਾ ਲਾ। ਕੀ ਪਤਾ ਕਿਸ ਤਰ੍ਹਾਂ ਕੁੜਕੜੀਆਂ ਕੁੜਕੜੀਆਂ ਹੁਣ ਲੱਤੀਆਂ ਐਨ ਆ।
ਨਹੀਂ, ਅਜੇ ਨਹੀਂ ਕੁੜਕਣੀਆਂ ਸੜਦੀਆਂ ਨਾ।
ਹਜੇ ਵੀ ਨਹੀਂ? ਚਲ ਕੋਈ
ਕੁੜਕਣੀਆਂ ਜਦੋਂ ਲੱਥੀਆਂ ਮੱਠੀ ਮੱਠੀ ਅੱਗੇ, ਉਦੋਂ ਤੂੰ ਵੇਖੀ।
ਚਲ ਠੀਕ ਹੈ, ਫਿਰ ਉਦੋਂ ਹੀ ਵਿਖਾਵਾਂਗੇ।
ਅਜੇ ਨਹੀਂ ਕੁੜਕਣੀ।
ਹੁਣ ਲਾ ਲਈਏ, ਗਰਮੀ ਬੜੀ ਹੈ।
ਹਾਂ,
ਆ ਦੇਖੋ, ਸਾਡੀਆਂ ਰੋਟੀਆਂ ਲੱਥ ਗਈਆਂ ਸਾਰੀਆਂ ਹੀ। ਆ ਲਾਸਟ ਵਾਲੀਆਂ ਆ, ਕੁੜਕੜੀਆਂ ਲਾਈਆਂ ਮੱਠੇ ਸੇਕ ਦੀਆਂ। ਆ ਤੇ ਇੱਕ ਰਹਿ ਗਈ ਲਾਸਟ ਵਾਲੀ।
ਬਾਹਰ ਬੈਠੇ ਹੋ ਪੁੱਤ, ਤੁਸੀਂ ਵੀ ਕਮਾਈਆਂ ਸੋਹਣੀਆਂ ਕਰੋ, ਘਰਾਂ ਨੂੰ ਆਓ ਤੇ ਮਾਵਾਂ ਦੀਆਂ ਪੱਕੀਆਂ ਖਾਓ ਆਣ ਕੇ।
ਨਾ ਖਾਓ ਤੰਦੂਰ ਦੀਆਂ ਕਿ ਤਵੇ ਦੀਆਂ?
ਤੇ ਮੈਂ ਗੁਰਭੇਜ ਸੋਹਣੂ ਘਰ ਬਣਾ ਕੇ ਪਕਾ ਕੇ ਖਵਾਈਆਂ, ਤੁਸੀਂ ਵੀ ਸੋਹਣੀ ਕਮਾਈ ਪੁੱਤ ਕਰਕੇ ਆਓ ਤੇ ਮਾਵਾਂ ਦੀਆਂ ਪੱਕੀਆਂ ਖਾਓ ਆਣ ਕੇ।
ਹੂੰ।
ਜਿਹੜਾ ਮੇਰੇ ਵਰਗਾ ਵਿਹਲਾ ਵੇ
ਵੇਲਾ ਉਹ ਵੀ ਖਾਵੇ ਨਾ ਵਿਚਾਰਾ ਆਣ ਕੇ।
ਉਹ ਵੀ ਖਾਏਗਾ, ਉਹ ਵੀ ਮਾਂ ਦਾ ਪੁੱਤ। ਹਾਂ।
ਦੇਸਾਂ ਪਰਦੇਸਾਂ ਚ ਪੁੱਤ ਆਉਣ ਤੇ ਮਾਵਾਂ ਨੂੰ ਕਮਾਈਆਂ ਕਰਕੇ ਮਹਾਰਾਜ ਸੁੱਖਾਂ ਦੀਆਂ ਲਿਆਉਣ ਤੇ ਮਾਵਾਂ ਦੇ ਹੱਥਾਂ ਦੀਆਂ ਰੋਟੀਆਂ ਪੱਕੀਆਂ ਖਾਣ।
ਕੰਮ ਉਹ ਕੰਮ ਤੇ। ਹਾਂ।
ਆਖ ਦਿੰਦੇ ਬਾਹਰ ਵਿਚਾਰੇ ਪੁੱਤ ਮੇਰਾ ਮਾਂ
ਤਰਸਦੇ ਆ ਅੰਦਰਲੇ ਵੀ ਵਿਚਾਰੇ, ਤਰਸਦੇ ਹੀ ਹੈਗੇ ਤੁਹਾਡਾ ਪੋਤਰਾ ਵੀ ਕਿ ਨਹੀਂ।
ਹਾਂ ਹਾਂ, ਰਾਜੀ ਰਹਿਣ ਦੇਸਾਂ ਪਰਦੇਸਾਂ ਚ।
ਹਾਂ।
ਆ ਨਿਸ਼ਾਨ ਤੂੰ ਵੀ ਆ ਮੇਰੇ ਭਤੀਆ,
ਉਹਨਾਂ ਨੂੰ ਜਾਣੇ।
ਤੂੰ ਵੀ ਆਣ ਕੇ ਖਾ ਭੂਆ ਦੀਆਂ ਪੱਕੀਆਂ। ਗੋਪੀ, ਤੂੰ ਵੀ ਆ।
ਮਤਲਬ ਭੂਆ ਨੇ। ਤੇ ਚਲੋ ਠੀਕ ਹੈ ਫਰੈਂਡ, ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ। Bye bye. ਹੁਣ ਮੈਂ ਲੱਗੀ ਸੀ ਰੋਟੀ ਪਲੇਟ 'ਚ ਪਾਉਣ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਾਂ। ਲੱਸੀ ਮੰਗਦੇ ਸੀ, ਉਹ ਬਣਾਈ, ਨਾਲ ਦਹੀਂ, ਨਾਲੇ ਦਾਲ, ਨਾਲ tandoori roti, ਪਿਆਜ਼, ਹਰੀ ਮਿਰਚ, ਨਾਲ ਅਚਾਰ ਵੀ ਸੀ, ਉਹ ਰੱਖਿਆ ਨਹੀਂ। ਤੇ ਵੀਡੀਓ ਜ਼ਰੂਰ ਦੱਸਿਓ, ਮੈਂ ਫਿਰ ਦੁਬਾਰੇ ਕਹਿੰਦੀ, ਕਮੈਂਟ ਕਰਕੇ ਕਿਹੋ ਜਿਹੀ ਲੱਗੀ। ਤੇ ਚਲੋ ਠੀਕ ਹੈ ਫਰੈਂਡ, ਇਸ ਤਰ੍ਹਾਂ ਹੀ ਤੁਹਾਨੂੰ ਮਿਲਦੇ ਰਵਾਂਗੇ ਨਵੀਂ ਤੋਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।